ਪੰਜਾਬ ਦੇ ਲੋਕਾਂ ਨੂੰ ਜਾਣ ਲੈਣਾ ਚਾਹੀਦਾ ਹੈ, ਜੇ ਤੁਸੀਂ ਘਰਾਂ ਚੋਂ ਬਾਹਰ ਨਾ ਨਿਕਲੇ, ਵੱਡੀ ਤਿਆਰੀ ਹੈ, ਤੁਹਾਡੀਆਂ ਜ਼ਮੀਨਾਂ ਬਿਨਾਂ ਪੈਸੇ ਤੋਂ। ਅਨਾਜ ਨਹੀਂ ਮਿਲਣਾ ਵੱਡੇ ਪੱਧਰ ਤੇ, ਅਨਾਜ ਦੀ ਥੋੜ ਹੋ ਕੇ ਲੋਕਾਂ ਨੇ ਭੁੱਖਮਰੀ ਦਾ ਸ਼ਿਕਾਰ ਹੋਣਾ ਹੈ।
ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪੰਜਾਬ ਭਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਟਰੈਕਟਰ ਮਾਰਚ ਕੱਢਿਆ ਗਿਆ। ਇਸ ਮਾਰਚ ਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਹਿੱਸਾ ਲਿਆ। ਇਹ ਸਿਰਫ ਇੱਕ ਮਾਰਚ ਨਹੀਂ, ਇਸ ਦੇ ਨਾਲ ਇਹ ਪਤਾ ਲੱਗਿਆ ਕਿ ਆਖਿਰ ਕਿਸਾਨ ਜਥੇਬੰਦੀਆਂ ਮੁੜ ਤੋਂ ਇਕੱਠੀਆਂ ਹੋਣ ਜਾ ਰਹੀਆਂ ਨੇ। ਪਿਛਲੇ ਹਫ਼ਤੇ ਤੋਂ ਲਗਾਤਾਰ ਇਸ ਚੀਜ਼ ਦੀ ਚਰਚਾ ਛਿੜੀ ਹੋਈ ਹੈ ਕਿ ਕਿਸਾਨ ਜਥੇਬੰਦੀਆਂ ਦਾ ਆਪਸ ਦੇ ਵਿੱਚ ਵਿਚਾਰ ਵਟਾਂਦਰਾ ਚੱਲ ਰਿਹਾ ਹੈ, ਜਿਸ ਤੋਂ ਬਾਅਦ ਵੱਡੇ ਅੰਦੋਲਨ ਦੀ ਤਿਆਰੀ ਵੀ ਹੋ ਸਕਦੀ ਹੈ, ਯਾਨੀ ਕਿ ਤੀਸਰੇ ਕਿਸਾਨ ਅੰਦੋਲਨ ਦੀ ਤਿਆਰੀ ਵੀ ਹੋ ਸਕਦੀ ਹੈ, ਜਿਸ ਦੀ ਐਗਜ਼ਾਮਪਲ ਹੈ ਜਿਹੜੀ ਉਹ ਸਾਨੂੰ ਵੇਖਣ ਨੂੰ ਮਿਲੀ। ਸੂਬੇ ਭਰ ਦੇ ਵਿੱਚ ਸਾਰੇ ਜਥੇਬੰਦੀਆਂ ਨੇ ਰਲ ਕੇ ਵੱਡੇ ਪੱਧਰ ਦੇ ਉੱਪਰ ਟਰੈਕਟਰ ਮਾਰਚ ਕੱਢਿਆ ਤੇ ਇਹ ਟਰੈਕਟਰ ਮਾਰਚ ਗੱਲ ਕਰੀਏ ਤਾਂ ਪੰਜਾਬ ਸਰਕਾਰ ਦੀ ਲੈਂਡ ਪਾਲਿਸੀ ਦੇ ਖਿਲਾਫ ਕੱਢਿਆ ਗਿਆ। ਜੀ ਹਾਂ, ਪੰਜਾਬ ਦੀ ਲੈਂਡ ਪਾਲਿਸੀ ਜਿਸ ਨੂੰ ਸ਼ਾਇਦ ਸਮਝਾਉਣ ਦੀ ਸਰਕਾਰ ਕਾਮਯਾਬ ਨਹੀਂ ਰਹੀ, ਜਾਂ ਕਿਸਾਨਾਂ ਨੂੰ ਉਹ ਲੈਂਡ ਪਾਲਿਸੀ ਸਮਝ ਨਹੀਂ ਆ ਰਹੀ, ਜਾਂ ਫਿਰ ਕਿਸਾਨਾਂ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਆ ਚੁੱਕੀ ਹੈ ਤੇ ਉਹਨਾਂ ਨੂੰ ਪਤਾ ਲੱਗ ਚੁੱਕਿਆ ਹੈ ਕਿ ਜੇ ਅਸੀਂ ਇਹ ਲੈਂਡ ਪਾਲਿਸੀ ਦੇ ਅੰਦਰ ਵੜਦੇ ਹਾਂ ਤਾਂ ਆਖਿਰ ਦੇ ਵਿੱਚ ਜਿਹੜਾ ਨੁਕਸਾਨ ਹੈ ਉਹ ਕਿਸਾਨਾਂ ਦਾ ਹੀ ਹੋਣਾ ਹੈ। ਸੋ ਪੰਜਾਬ ਸਰਕਾਰ ਪੂਰੇ ਵੱਡੇ ਪੱਧਰ ਤੇ ਕੋਸ਼ਿਸ਼ ਵੀ ਕਰ ਰਹੀ ਹੈ, ਪ੍ਰੈਸ ਕਾਨਫਰੰਸ ਵੀ ਹੋ ਰਹੀਆਂ ਨੇ, ਪੰਜਾਬ ਕੈਬਨਿਟ ਦੀ ਇੱਕ ਮੀਟਿੰਗ ਵੀ ਹੋਈ। ਇਸ ਮੀਟਿੰਗ ਦੇ ਵਿੱਚ ਵੀ ਚਰਚਾ ਛਿੜੀ ਕਿ ਲੈਂਡ ਪੂਲਿੰਗ ਜਿਹੜੀ ਪਾਲਿਸੀ ਹੈ ਉਸ ਦਾ ਆਖਿਰ ਹੁਣ ਕੀ ਕੀਤਾ ਜਾਏਗਾ ਅੱਗੇ। ਸੋ ਵਿਚਾਰ ਚਰਚਾਵਾਂ ਕਈ ਨੇ ਇਸ ਪਾਲਿਸੀ ਨੂੰ ਲੈ ਕੇ, ਪਰ ਫਿਲਹਾਲ ਦੀ ਘੜੀ ਤੁਹਾਨੂੰ ਦਿਖਾਉਣੇ ਆ ਕਿਉਂਕਿ ਉਗਰਾਹਾਂ ਜਥੇਬੰਦੀ ਦੇ ਵੱਲੋਂ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਗਿਆ। ਨਾਲ ਹੀ ਸਰਵਨ ਸਿੰਘ ਪੰਧੇਰ ਹੁਣਾਂ ਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਡੱਲੇਵਾਲ ਸਾਹਿਬ ਹੁਣਾਂ ਦਾ ਜਿਹੜਾ ਵੱਡੇ ਪੱਧਰ ਦੇ ਉੱਪਰ ਪ੍ਰਦਰਸ਼ਨ ਹੈ ਜਿਹੜਾ ਉਹ ਪੰਜਾਬ ਭਰ ਦੇ ਵਿੱਚ ਰਿਹਾ। ਸੋ ਕੀ ਕੁਝ ਰਿਹਾ ਇਸ ਪ੍ਰਦਰਸ਼ਨ 'ਚ, ਆਓ ਤੁਹਾਨੂੰ ਵਿਖਾਉਣੇ ਆ।
ਤਾਂ ਉਗਰਾਹਾਂ ਵੱਲੋਂ ਅੱਜ ਲੁਧਿਆਣੇ ਦੇ ਵਿੱਚ ਜੋ ਵੱਡੇ ਪੱਧਰ ਤੇ ਮਾਰਚ ਕੱਢਿਆ ਜਾਣਾ, ਜੋ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਇਹ ਪੰਜਾਬ ਦੀ ਸਰਕਾਰ ਇਹ ਨਵੀਂ ਪਾਲਿਸੀ ਲੈ ਕੇ ਆਈ ਆ, ਜਿਹੜੀ ਲੋਕਾਂ ਦੀਆਂ ਜ਼ਮੀਨਾਂ ਜਾਬਰੀ ਹੜੱਪ ਕੇ, ਜਾਬਰੀ ਜ਼ਮੀਨਾਂ ਹੜੱਪ ਕੇ ਲੋਕਾਂ ਨੂੰ ਜ਼ਮੀਨਾਂ ਤੋਂ ਬਾਹਰ ਕਰਨ ਜਾ ਰਹੀ ਆ। ਉਹਦੇ ਸਬੰਧ ਦੇ ਵਿੱਚ ਅੱਜ ਵੱਡੀ ਪੱਧਰ ਦੇ ਉੱਤੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਪਰ ਵੱਡੀ ਪੱਧਰ ਤੇ ਮਾਰਚ ਕੱਢਿਆ ਜਾ ਰਿਹਾ। ਪ੍ਰਧਾਨ ਜੀ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਸਾਡਾ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ, ਅੱਜ ਮੈਸੇਜ ਦੇਣਾ ਵੱਡੇ ਪੱਧਰ ਤੇ ਸੰਯੁਕਤ ਮੋਰਚੇ ਵੱਲੋਂ ਵੱਡਾ ਮਾਰਚ ਹੈ ਜਿਹੜਾ ਪੰਜਾਬ ਦੇ ਅੰਦਰ ਟਰੈਕਟਰ ਮਾਰਚ, ਤੇ ਸੰਗਰੂਰ ਜ਼ਿਲ੍ਹੇ ਵੱਲੋਂ ਵੱਡੇ ਪੱਧਰ ਤੇ ਜਿਹੜੀਆਂ ਗੱਡੀਆਂ ਖੜੀਆਂ ਨੇ ਇਹ ਲੈ ਕੇ ਜਾਣੀਆਂ ਨੇ। ਅੱਜ ਪੰਜਾਬ ਨੇ ਪੰਜਾਬ ਦੀ ਸਰਕਾਰ ਨੂੰ ਦੱਸ ਦੇਣਾ ਵੀ ਥੁੱਕ ਕੇ ਚੱਟਣ ਲਈ ਮਜਬੂਰ ਕਰਨਗੇ ਲੋਕ, ਜ਼ਮੀਨਾਂ ਤੇ ਕਦੇ ਵੀ ਕਬਜ਼ਾ ਬਰਦਾਸ਼ਤ ਨਹੀਂ ਕਰਨਗੇ। ਪੰਜਾਬ ਦੇ ਲੋਕਾਂ ਨੂੰ ਜਾਣ ਲੈਣਾ ਚਾਹੀਦਾ ਹੈ, ਜੇ ਤੁਸੀਂ ਘਰਾਂ ਚੋਂ ਬਾਹਰ ਨਾ ਨਿਕਲੇ। ਵੱਡੀ ਤਿਆਰੀ ਹੈ, ਤੁਹਾਡੀਆਂ ਜ਼ਮੀਨਾਂ ਬਿਨਾਂ ਪੈਸਿਆਂ ਤੋਂ ਖੋਹਣੀ। ਅਸੀਂ ਬੋਲਦੇ ਆਏ ਹਾਂ ਵੀ ਬਿਨਾਂ ਪੈਸਿਆਂ ਤੋਂ ਐਲਾਨ ਕਰਨਗੇ, ਉਹ ਕਰਤਾ ਇਹਨਾਂ ਨੇ ਵੀ ਤੁਹਾਡੀ ਜ਼ਮੀਨ ਹੈ, ਤੁਹਾਨੂੰ ਤੁਹਾਡੀ ਜ਼ਮੀਨ ਚੋਂ ਕਿੱਲੇ ਚੋਂ ਚੌਥਾ ਹਿੱਸਾ ਦੇਣਾ। ਜਾਣੀ ਕਿ ਬੜੀ ਹੈਰਾਨਗੀ ਦੀ ਗੱਲ ਹੈ, ਜੇ ਕਿਸੇ ਖੇਤ 'ਚ ਵੜੇ ਕਿਸਾਨ ਨੂੰ ਤੁਸੀਂ ਇਹ ਗੱਲ ਕਹਿਣ ਜਾਓ, ਉਹ ਡਾਂਗ ਚੱਕ ਲੂਗਾ, ਕਹੀ ਮਾਰੂਗਾ, ਇਹ ਕਿਹੜੀ ਗੱਲ ਕਹਿ ਰਹੇ ਹੋ ਤੁਸੀਂ? ਜਾਣੀ ਕਿ ਸਰਕਾਰ ਨੂੰ ਸ਼ਰਮ ਨਹੀਂ, ਬੇਸ਼ਰਮੀ ਦੀਆਂ ਗੱਲਾਂ ਭਗਵੰਤ ਮਾਨ ਦੀ ਸਰਕਾਰ ਕਰ ਰਹੀ ਹੈ। ਕਦੇ ਬਰਦਾਸ਼ਤ ਨਹੀਂ ਕਰਨਗੇ। ਲੈਂਡ ਪੂਲਿੰਗ ਦਾ ਨਾਂ ਦੇ ਕੇ ਇਹ ਪਾਲਿਸੀ ਬਣਾਈ ਹੈ ਜ਼ਮੀਨਾਂ ਖੋਹਣ ਵਾਸਤੇ। ਤੁਸੀਂ ਇਹ ਨਾ ਮੰਨਿਓ ਵੀ ਕੱਲੀ ਲੁਧਿਆਣੇ ਦੀ ਜ਼ਮੀਨ ਖੋਹੀ ਜਾਊਗੀ, ਕੱਲੀ ਸੰਗਰੂਰ ਕੋਲੇ 650 ਕਿੱਲਾ ਖੋਇਆ ਜਾਊ। ਖੁੱਡ ਜ਼ਮੀਨ ਦਾ ਕਿਸੇ ਕੋਲੇ ਛੱਡਣਾ ਨਹੀਂ। ਇਹਨਾਂ ਦੀ ਨੀਤੀ ਪਾਲਿਸੀ ਹੈ ਵੀ ਜ਼ਮੀਨਾਂ ਤੋਂ ਬਾਹਰ ਕਰਨਾ ਕਿਸਾਨਾਂ ਨੂੰ। ਕਿਸਾਨ ਜ਼ਮੀਨਾਂ ਤੋਂ ਬਾਹਰ ਹੁੰਦੇ ਨੇ, ਕਿਸਾਨ, ਮਜ਼ਦੂਰ, ਛੋਟੇ ਦੁਕਾਨਦਾਰ, ਮੁਲਾਜ਼ਮ, ਅਸੀਂ ਜ਼ਮੀਨ ਨਾਲ ਜੁੜੇ ਹੋਏ ਲੋਕ ਹਾਂ। ਜਿਹਦੇ ਕੋਲੇ ਜ਼ਮੀਨ ਨਹੀਂ, ਉਹ ਜੁੜਿਆ ਹੋਇਆ ਜ਼ਮੀਨ ਨਾਲ। ਕਿਵੇਂ ਜ਼ਮੀਨ ਨਾਲ ਜੁੜਿਆ ਹੋਇਆ ਹੈ? ਜ਼ਮੀਨ ਚੋਂ ਅਨਾਜ ਪੈਦਾ ਹੁੰਦਾ, ਅਨਾਜ ਹਰ ਬੰਦਾ ਖਾਂਦਾ ਹੈ, ਹਰ ਬੰਦੇ ਨੂੰ ਜਾਣੀ ਕਿ ਅਨਾਜ ਖਾਣ ਨੂੰ ਮਿਲਦਾ ਹੈ। ਜਿੱਦਣ ਅਯੋਗ ਅਦਾਰਿਆਂ ਕੋਲੇ ਜ਼ਮੀਨਾਂ ਚਲੀਆਂ ਗਈਆਂ, ਅਨਾਜ ਨਹੀਂ ਮਿਲਣਾ। ਵੱਡੇ ਪੱਧਰ ਤੇ ਅਨਾਜ ਦੀ ਥੋੜ ਹੋ ਕੇ ਲੋਕਾਂ ਨੇ ਭੁੱਖਮਰੀ ਦਾ ਸ਼ਿਕਾਰ ਹੋਣਾ। ਭੁੱਖਮਰੀ ਦਾ ਸ਼ਿਕਾਰ ਹੋ ਕੇ ਲੋਕ ਜਾਣੀ ਕਿ ਇਦੂੰ ਵੱਡੇ ਪੱਧਰ ਤੇ ਸਾਡੇ ਪੰਜਾਬ ਦਾ ਨਾਸ ਹੋਣਾ। ਵੱਡੇ ਪੱਧਰ ਤੇ ਨੁਕਸਾਨ ਇਹ ਪੰਜਾਬ ਦਾ ਕਰ ਚੁੱਕੇ ਨੇ। ਜੇ ਜ਼ਮੀਨਾਂ ਤੇ ਕਬਜ਼ਾ ਹੁੰਦਾ ਹੈ ਤਾਂ ਪੰਜਾਬ ਦੇ ਲੋਕਾਂ ਦੀ ਹਾਲਤ ਹੈ ਜਿਹੜੀ ਉਹ ਬਹੁਤ ਮਾੜੀ ਹੋਣੀ ਹੈ। ਕਦੇ ਵੀ ਲੋਕ ਬਰਦਾਸ਼ਤ ਨਹੀਂ ਕਰਨਗੇ। ਪੰਜਾਬ ਦੇ ਲੋਕ ਸਦਾ ਸਰਕਾਰਾਂ ਨਾਲ ਟੱਕਰ ਲੈਂਦੇ ਰਹੇ ਆ ਤੇ ਹੁਣ ਲੈ ਰਹੇ ਆ ਤੇ ਘਰਾਂ ਚੋਂ ਬਾਹਰ ਨਿਕਲੇ ਆ। ਵੱਡੀ ਗਿਣਤੀ ਬਲਾਕ ਭਵਾਨੀਗੜ੍ਹ ਦੇ ਪਿੰਡ ਨੇ ਇਹ ਜਿਹੜੇ ਅੱਜ ਵੱਡੀ ਗਿਣਤੀ ਘਰਾਚੋਂ ਮੰਡੀ ਚੋਂ ਇਕੱਠੇ ਹੋ ਕੇ ਲੁਧਿਆਣੇ ਨੂੰ ਤੁਰ ਰਹੇ ਹਾਂ। ਅਸੀਂ ਮੂੰਹ ਤੋੜਵਾਂ ਜਵਾਬ ਦੇਵਾਂਗੇ, ਉੱਥੇ ਤੱਕ ਜਾਣਗੇ ਲੋਕ ਜਿੱਥੇ ਤੱਕ ਇਹਨਾਂ ਨੇ ਸੋਚਿਆ ਨਹੀਂ। ਪਿੰਡਾਂ 'ਚ ਲਿਖ ਕੇ ਲਾ ਦਿੱਤਾ ਵੀ ਅਵਾਰਾ ਕੁੱਤੇ, ਅਵਾਰਾ ਡੰਗਰ ਤੇ ਆਮ ਆਦਮੀ ਦੀ ਸਰਕਾਰ ਸਾਡੇ ਪਿੰਡ 'ਚ ਵੜੇਗਾ। ਕਿਉਂ ਲਿਖਣਾ ਪਿਆ ਲੋਕਾਂ ਨੂੰ? ਉਹ ਸਰਕਾਰ ਦੇ ਵਰਖਲਾਫ ਲਿਖਣਾ ਪੈ ਗਿਆ ਜਿਹੜੀ ਸਰਕਾਰ ਇਹ ਕਹਿ ਕੇ ਆਈ ਸੀ ਵੀ ਅਸੀਂ ਪਿੰਡਾਂ 'ਚੋਂ, ਗਲੀਆਂ 'ਚੋਂ, ਸੱਥਾਂ 'ਚੋਂ ਚੱਲਾਂਗੇ। ਚੱਲਣ ਦੇ ਬਜਾਏ ਉਲਟ ਕਰਤਾ ਵੀ ਸੱਥਾਂ ਖੋਹਾਂਗੇ, ਘਰੋਂ ਕੱਢਾਂਗੇ, ਜ਼ਮੀਨਾਂ ਖੋਹਾਂਗੇ। ਉਧਰ ਨੂੰ ਜਾਣੀ ਕਿ ਪੰਜਾਬ ਦੀ ਸਰਕਾਰ ਹੈ ਜਿਹੜੀ ਭਾਜਪਾ ਦੀ ਸਰਕਾਰ ਨਾਲ ਰਲ ਕੇ ਅਯੋਗ ਅਦਾਰਿਆਂ ਨੂੰ ਵੱਡੇ ਪੱਧਰ ਤੇ ਜ਼ਮੀਨਾਂ ਹਵਾਲੇ ਕਰਨੀਆਂ ਨੇ। ਖੁੱਡ ਖੁੱਡ ਜ਼ਮੀਨ ਦਾ, ਜ਼ਮੀਨ ਰਹਿ ਕਿੱਥੇ ਗਈ? ਇਹਨਾਂ ਨੇ ਸੜਕਾਂ ਦੇ ਨਾਂ ਤੇ ਜ਼ਮੀਨਾਂ ਖੋਹੀਆਂ, ਹੁਣ ਰੇਲਾਂ ਕੱਢਣ ਦੇ ਨਾਂ ਤੇ ਜ਼ਮੀਨਾਂ ਖੋਹਣਗੇ। ਹੁਣ ਜਾਣੀ ਕਿ ਆਹ ਲੈਂਡ ਪੂਲਿੰਗ ਪਾਲਿਸੀ ਬਣਾ ਕੇ ਸਿੱਧੀ ਜ਼ਮੀਨਾਂ 'ਚ ਆ ਗਏ ਵੀ ਦੇਣਾ ਵੀ ਕੁਛ ਨਹੀਂ। ਇਹਨਾਂ ਨੇ ਬਾਹਰਲੀਆਂ ਸਟੇਟਾਂ 'ਚ ਵੀ ਬਣਾਇਆ, ਮਹਾਰਾਸ਼ਟਰ ਦੇ ਅੰਦਰ ਇਹਨਾਂ ਨੇ ਕਾਨੂੰਨ ਬਣਾ ਦਿੱਤਾ ਵੀ ਅਸੀਂ ਜ਼ਮੀਨਾਂ ਖੋਹ ਕੇ, ਜਿਹਦੇ 50 ਕਿੱਲੇ ਖੋਹ ਲਏ, ਉਹਨੂੰ 25 ਕਿੱਲੇ ਕਿਤੇ ਸਮਾਰ ਕੇ ਦੇਵਾਂਗੇ। 25 ਕਿੱਲੇ ਸਮਾਰ ਕੇ ਦੇਣੇ ਨੇ, ਉਹ ਵੀ ਐ ਨਹੀਂ ਪਤਾ ਕਿੱਥੇ ਦੇਣੇ ਨੇ, ਕਿੱਥੇ ਨਹੀਂ ਦੇਣੇ, ਉਹ ਉਹਨਾਂ ਦੀ ਮਰਜ਼ੀ ਹੈ ਵੀ ਕਿੱਥੇ ਦੇਣੇ ਨੇ। ਇਸ ਕਰਕੇ ਖਿਆਲ ਕਰਨਾ ਚਾਹੀਦਾ ਪੰਜਾਬ ਦੇ ਲੋਕਾਂ ਨੂੰ। ਇਹਨਾਂ ਦੇ ਬਰਖਲਾਫ ਬੱਚਾ ਬੱਚਾ ਪੰਜਾਬ ਦਾ ਅੱਜ ਬੋਲ ਰਿਹਾ ਹੈ। ਜਿਹੜੇ ਬੰਦੇ ਇਹਨਾਂ ਦੇ ਨਾਲ ਖੜੇ ਤੇ ਜਿਹੜੇ ਕਹਿੰਦੇ ਨੇ ਵੀ ਮੇਰੇ 40 ਕਿੱਲੇ ਜ਼ਮੀਨ ਦੇ ਨੇ ਮੇਰੇ ਕੋਲੇ, ਪਰ ਮੈਂ ਆਮ ਆਦਮੀ ਦਾ ਚਮਚਾ ਤੀ ਬਾਈ, ਮੇਰੀ ਜ਼ਮੀਨ ਇਹ ਜਾਣੀ ਕਿ ਉਹ ਚ ਆ ਗਈ। ਇਸ ਕਰਕੇ ਇਹਨਾਂ ਨੇ ਬਖਸ਼ਣਾ ਕੋਈ ਨਹੀਂ। ਅਸੀਂ ਬੋਲਦੇ ਰਹੇ ਹਾਂ ਵੀ ਪੰਜਾਬ ਦੇ ਲੋਕੋ ਉੱਠੋ। ਹਜੇ ਤਾਂ ਇੱਕ ਹੋਰ ਇਹ ਪਾਲਿਸੀ ਲੈ ਕੇ ਨੇ ਜ਼ਮੀਨ ਵਾਸਤੇ, ਤੁਹਾਡੇ ਘਰਾਂ ਦਾ ਦੀਵਾ ਗੁੱਲ ਕਰਨ ਵਾਸਤੇ ਆ ਰਹੇ ਆ। ਮੀਟਰ ਨੇ ਜਿਹੜੇ ਉਹ ਲਾ ਰਹੇ ਨੇ, ਫ੍ਰੀ ਪੇਡ ਮੀਟਰ ਦਾ ਨਾਂ ਹੈ। ਉਹ ਮੀਟਰ ਵੀ ਸਾਨੂੰ ਕੰਗਾਲ ਕਰੂਗਾ, 35 35, 40 40 ਹਜ਼ਾਰ ਰੁਪਇਆ ਬਿੱਲ ਆਉਣਾ। ਉਹਦੇ ਵਾਸਤੇ ਵੀ ਇਦੂੰ ਵੱਡੀ ਗਰਮੀ 'ਚ ਘਰੋਂ ਨਿਕਲਣਾ ਹੈ। ਨਹੀਂ, ਇਹਨਾਂ ਨੂੰ ਅਲਟੀਮੇਟਮ ਦੇਤਾ ਸੈਂਟਰ ਸਰਕਾਰ ਨੇ ਵੀ ਜਿਹੜੀ ਨੀਤੀ ਪਾਲਿਸੀ ਹੈ, ਜਿਹੜਾ ਆਪਾਂ 2020 ਬਿਜਲੀ ਜਿਹੜਾ ਐਕਟ ਰੋਕਦੇ ਸੀਗੇ, ਉਹ ਇਹਨਾਂ ਨੇ ਲਾਗੂ ਕਰਤਾ। ਉਹ ਹਰ ਹਾਲਤ 'ਚ ਕਹਿੰਦੇ 2026 ਤੱਕ ਲਾਗੂ ਕਰਨਾ। ਜੇ ਉਹ ਲਾਗੂ ਨਾ ਕਰ ਸਕੇ, ਤੁਹਾਡੀਆਂ ਸਾਰੀਆਂ ਜਿਹੜੀਆਂ ਪਾਲਿਸੀਆਂ ਨੇ ਬੰਦ ਕਰਾਂਗੇ। ਇਸ ਕਰਕੇ ਜਾਣੀ ਕਿ ਇਹ ਡਾਂਗ ਚੱਕਣਗੇ। ਹੋ ਸਕਦਾ ਹੈ ਇਹ ਸੀਆਰਪੀ ਤੱਕ ਪਹੁੰਚਣ, ਇਹ ਉੱਥੇ ਤੱਕ ਜਾਊਗਾ ਇਹ ਬੰਦਾ, ਜਿਹੜੇ ਨੂੰ ਤੁਸੀਂ ਕਹਿੰਦੇ ਸੀ ਵੀ ਇਹ ਆਮ ਘਰ ਦਾ ਮੁੰਡਾ ਹੈ, ਇਹ ਆਮ ਘਰ ਦਾ ਮੁੰਡਾ ਨਹੀਂ, ਇਹ ਅਯੋਗ ਅਦਾਰਿਆਂ ਦਾ ਦਲਾਲ ਬਣ ਕੇ, ਉਹਨਾਂ ਦਾ ਹੱਟਦਾਰ ਬਣ ਕੇ ਉਹਨਾਂ ਨੂੰ ਪੰਜਾਬ ਲੁਟਾਉਣ ਤੇ ਲੱਗਿਆ ਹੋਇਆ। ਕਦੇ ਬਰਦਾਸ਼ਤ ਨਹੀਂ ਕਰਨਗੇ। ਵੱਡੀ ਗਿਣਤੀ ਅਸੀਂ ਇੱਥੋਂ ਤੁਰਾਂਗੇ ਜਾ ਕੇ। ਆਹ ਸਾਰੀ ਤਿਆਰੀ ਹੈ ਜਿਹੜੀ ਤੁਸੀਂ ਆਪਦੀਆਂ ਅੱਖਾਂ ਦੇਖੋ। ਵੱਡੀ ਜਾਣੀ ਕਿ ਲੋਕਾਂ ਦੇ ਅੰਦਰ ਵੱਡਾ ਵਿਰੋਧ ਇਸ ਗੱਲ ਦਾ ਜ਼ਮੀਨ ਨੂੰ ਲੈ ਕੇ ਹੈ। ਇਹ ਕਦੇ ਵੀ ਪੰਜਾਬ ਦੇ ਲੋਕ ਨਾ ਕਦੇ ਬਰਦਾਸ਼ਤ ਕੀਤਾ ਤੇ ਨਾ ਕਰਨੇ। ਉਹ ਲੋਕ ਨੇ ਜਿਹੜੇ ਲੋਕਾਂ ਨੇ ਪਹਿਲਾਂ ਸਮਿਆਂ 'ਚ ਵੀ ਜਦੋਂ ਪੰਜਾਬ ਦੀ ਆਨ ਤੇ ਸ਼ਾਨ ਨੂੰ, ਪੱਗ ਨੂੰ ਹੱਥ ਪਿਆ, ਲੋਕਾਂ ਨੇ ਵੱਡੇ ਪੱਧਰ ਤੇ ਜਾਨਾਂ ਦਿੱਤੀਆਂ ਤੇ ਲਈਆਂ ਵੀ ਨੇ। ਉਸੇ ਰਾਹ ਪੈਣਗੇ ਪੰਜਾਬ ਦੇ ਲੋਕ ਜੇ ਸਰਕਾਰ ਮੁੜੀ ਨਾ। ਸਰਕਾਰ ਨੂੰ ਫੌਰੀ ਤੌਰ ਤੇ ਬਿਆਨ ਦੇਣਾ ਚਾਹੀਦਾ ਵੀ ਅਸੀਂ ਇਹ ਪਾਲਿਸੀ ਨੂੰ ਰੱਦ ਕਰਦੇ ਹਾਂ ਤੇ ਕਦੇ ਵੀ ਨਹੀਂ ਲਾਗੂ ਕਰਦੇ। ਉਧਰੋਂ sukhbirbadal ਫਿਰਦਾ ਹੈ, ਉਹਨਾਂ ਨੇ ਧਰਨਾ ਵੀ ਲਾਇਆ ਹੈ, ਉਹਨਾਂ ਨੂੰ ਵੀ ਪੁੱਛ ਲਿਓ। 2008 ਚ ਇਹਨਾਂ ਨੇ ਲਾਗੂ ਕੀਤੀ ਹੈ ਤੇ 13 ਚ ਜਾਣੀ ਕਿ ਇਹਨਾਂ ਨੇ ਉਹ ਜ਼ਮੀਨਾਂ ਰੋਕੀਆਂ ਨਾ, ਜ਼ਮੀਨਾਂ ਵਾਲੇ ਭੁੱਖੇ ਮਰਦੇ ਆ। ਉਹਨਾਂ ਤੋਂ ਜ਼ਮੀਨਾਂ ਖੋਹ ਲਈਆਂ, ਜ਼ਮੀਨਾਂ ਖੋਹ ਕੇ ਜਾਣੀ ਕਿ ਉਹ ਘਰਾਂ ਚੋਂ ਬਾਹਰ ਕਰ ਦਿੱਤੇ। ਇਹੀ ਹਾਲ ਸਾਡਾ ਹੋਣਾ ਹੈ। ਇਸ ਕਰਕੇ ਭਰਾਵੋ, ਇਸ ਗੱਲ ਦਾ ਖਿਆਲ ਕਰਨਾ ਚਾਹੀਦਾ ਹੈ। ਅਸੀਂ ਸਾਰੇ ਲੋਕ ਜਿਹੜੇ ਰੋਟੀ ਖਾਂਦੇ ਆ, ਉਹ ਜ਼ਮੀਨ ਨਾਲ ਜੁੜੇ ਆ। ਰੋਟੀ ਫੇਰ ਮਿਲੂਗੀ ਜੇ ਜ਼ਮੀਨ ਹੈ, ਨਹੀਂ ਰੋਟੀ ਤੋਂ ਭੁੱਖੇ ਮਰਾਂਗੇ। ਇਸ ਕਰਕੇ ਸੱਜਣੋ, ਬੇਨਤੀ ਆ ਬੱਚੇ ਬੱਚੇ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਇਹ ਖਿਆਲ ਕਰ ਲੈਣਾ ਚਾਹੀਦਾ ਸਾਨੂੰ। ਸਰਕਾਰਾਂ ਸਭ ਤੋਂ ਵੱਧ ਇਹਨਾਂ ਦਾ ਜ਼ਮੀਨ ਤੇ ਖਿਆਲ ਹੈ। ਇਹ ਕਹਿੰਦੇ ਤੇਲ ਭੰਡਾਰ ਛੱਡੋ, ਸਾਨੂੰ ਸਿਰਫ ਜ਼ਮੀਨ ਚਾਹੀਦੀ ਹੈ। ਜ਼ਮੀਨ ਚੋਂ ਖਾਣ ਨੂੰ ਮਿਲਦਾ ਹੈ, ਜ਼ਮੀਨ ਚੋਂ ਹੀ ਪਾਣੀ ਮਿਲਦਾ ਹੈ। ਪਾਣੀ ਇਹਨਾਂ ਨੇ ਵਰਲਡ ਬੈਂਕ ਨੂੰ ਵੇਚ ਦਿੱਤਾ। ਆਉਣ ਵਾਲੇ ਸਮੇਂ 'ਚ ਬੂੰਦ ਬੂੰਦ ਪਾਣੀ ਦੀ ਨੂੰ ਲੋਕ ਤਰਸਣਗੇ, ਮੁੱਲ ਪਾਣੀ ਮਿਲਣਾ ਹੈ। ਹਰ ਮੋਟਰ ਤੇ ਮੀਟਰ ਲੱਗ ਗਿਆ। ਜਿਹੜਾ ਤੁਸੀਂ ਘਰ ਚੋਂ ਪਾਣੀ ਕੱਢੋਗੇ ਡੰਗਰ ਡੁੰਗਰ ਨਵਾਉਣ ਵਾਸਤੇ, ਉਹਦਾ ਬਿੱਲ ਭਰਨਾ ਪਿਆ ਕਰੂਗਾ। ਉਧਰ ਨੂੰ ਪੈ ਗਈਆਂ। ਇਹ ਕਾਨੂੰਨਾਂ ਦਾ ਪਤਾ ਨਹੀਂ ਤੁਹਾਨੂੰ ਲੋਕਾਂ ਨੂੰ। ਲੋਕ ਤਾਂ ਬਸ ਇਹਨਾਂ ਨੇ ਕੀ ਦਿੱਤਾ ਸੀ ਸਾਨੂੰ, ਮਿੱਠੀ ਜ਼ਹਿਰ ਕਾਗਜ਼ ਲਪੇਟ ਕੇ ਦਿੱਤੀ ਸੀ।
ਵੀ ਪਾਣੀ ਦੇਤਾ ਨਹਿਰ ਦਾ, ਬਿਜਲੀ ਫ੍ਰੀ ਦਿੱਤੀ, ਫ੍ਰੀ ਕੁਛ ਨਹੀਂ ਦਿੱਤਾ। ਅਸੀਂ ਬੋਲਦੇ ਰਹੇ ਹਾਂ ਵੀ ਪਾਣੀ ਲਾਓਗੇ ਕਾਸ ਨੂੰ ਜੇ ਜ਼ਮੀਨਾਂ ਨਾ ਰਹੀਆਂ? ਉਹੀ ਗੱਲ ਆ ਗਈ ਨਾ, ਇਹਨਾਂ ਨੇ ਐਲਾਨ ਹੀ ਕਰਤਾ ਵੀ ਜ਼ਮੀਨਾਂ ਖੋਹਾਂਗੇ। ਇਸ ਕਰਕੇ ਇਹਨਾਂ ਨੇ ਸਾਨੂੰ ਕੁਛ ਨਹੀਂ ਦਿੱਤਾ। ਪਾਣੀ ਦੀ ਬੂੰਦ ਸਾਡੇ ਕੋਲੇ ਹੈ ਨਹੀਂ। ਪਾਣੀ ਵਰਲਡ ਬੈਂਕ ਦਾ, ਉਹਦਾ ਕਬਜ਼ਾ ਹੈ। ਆਉਣ ਵਾਲੇ ਸਾਲਾਂ 'ਚ ਉਹ ਨੀਤੀਆਂ ਲਾਗੂ ਹੋਣਗੀਆਂ। ਇਹੀ ਰੌਲਾ, ਇਹੀ ਕਕਾਰਾ ਪਿੰਡਾਂ 'ਚ ਪਾਣੀ ਪਿੱਛੇ ਪੈਣਾ ਹੈ ਕਿ ਉਹ ਹਜੇ ਲੋਕਾਂ ਨੂੰ ਪਤਾ ਨਹੀਂ ਵੀ ਕਾਨੂੰਨ ਬਣ ਗਿਆ, ਲਾਗੂ ਨਹੀਂ ਹੋਇਆ, ਲਾਗੂ ਕਰ ਦੇਣਗੇ। ਇਸ ਗੱਲ ਨੂੰ ਲੈ ਕੇ ਸੱਜਣੋ, ਇਸ ਗੱਲਾਂ ਦਾ ਖਿਆਲ ਪੜ੍ਹੋ ਤੁਸੀਂ ਵੀ ਪਾਣੀ ਕਿਹਦਾ ਹੈ। ਹਰਿਆਣੇ ਤੇ ਪੰਜਾਬ ਦੀ ਲੜਾਈ ਰਾਜਨੀਤਿਕ ਲੋਕ ਕਰਾਉਣ ਲੱਗੇ ਹੋਏ ਆ। ਪਾਣੀ ਹਰਿਆਣੇ ਨੂੰ ਨਹੀਂ ਦੇਣਾ ਜੀ। ਕੋਈ ਕਹਿੰਦਾ ਅਸੀਂ ਬੂੰਦ ਨਹੀਂ ਦਿੰਦੇ, ਅਸੀਂ ਹਰਿਆਣੇ ਨੂੰ ਪਾਣੀ ਨਹੀਂ ਦਿੰਦੇ। ਪਾਣੀ ਤੁਹਾਡਾ ਹੈ ਹੀ ਨਹੀਂ, ਦੇਵੋਗੇ ਕਿਹਨੂੰ? ਪਾਣੀ ਤਾਂ ਵਰਲਡ ਬੈਂਕ ਨੇ ਤੈਅ ਕਰਨਾ ਵੀ ਅਸੀਂ ਹਰਿਆਣੇ ਨੂੰ ਕਿੰਨਾ ਦੇਣਾ, ਤੁਹਾਨੂੰ ਪੀਣ ਨੂੰ ਕਿੰਨਾ ਦੇਣਾ, ਖੇਤਾਂ ਨੂੰ ਪਾਣੀ ਕਿੰਨਾ ਦੇਣਾ। ਖੇਤ ਰਮਾਉਣ ਵਾਸਤੇ ਖੇਤ ਤਾਂ ਛੱਡਣੀ ਨਹੀਂ ਇਹਨਾਂ ਨੇ। ਖੇਤਾਂ ਨੂੰ ਪਾਣੀ ਤਾਂ ਤੈਅ ਤਾਂ ਕਰਾਵਾਂਗੇ ਅਸੀਂ ਜੇ ਸਾਡੇ ਕੋਲੇ ਖੇਤ ਰਹਿਣਗੇ। ਜੇ ਅਸੀਂ ਜ਼ਮੀਨ ਬਚਾਉਂਦੇ ਆ ਤਾਂ ਪੱਗ ਬਚਦੀ ਹੈ, ਇੱਜ਼ਤ ਰਹਿੰਦੀ ਹੈ, ਜ਼ਮੀਨ ਬਚਦੀ ਹੈ, ਤਾਂ ਹੀ ਅਸੀਂ ਪੰਜਾਬ 'ਚ ਰਹਿੰਦੇ ਰਹਾਂਗੇ। ਨਹੀਂ ਸੱਜਣੋ, ਜ਼ਮੀਨ ਬਿਨਾਂ ਮਲੀਆਮੇਟ ਹੋ ਜਾਊਗਾ, ਜ਼ਮੀਨ ਬਿਨਾਂ ਅਸੀਂ ਸਰਕਾਰ ਨਾਲ ਲੜ ਨਹੀਂ ਸਕਾਂਗੇ। ਬਿਹਾਰ ਦੇ ਲੋਕ ਉਸ ਤਰੀਕੇ ਨਾਲ ਨਹੀਂ ਲੜ ਸਕਦੇ, ਕਿਉਂ? ਕਮਜ਼ੋਰੀ ਹੈ। ਸਾਡੇ ਕੋਲੇ ਤਾਕਤ ਜ਼ਮੀਨਾਂ ਦੀ ਹੈ। ਜੇ ਅਸੀਂ ਲੰਗਰ ਚਲਾਉਂਦੇ ਆ, ਜ਼ਮੀਨਾਂ ਕਰਕੇ ਹੈ। ਨਹੀਂ ਤਾਂ ਕਣਕ 1000 ਰੁਪਏ ਕਿਲੋ ਹੋਊਗੀ, 450 ਨੂੰ ਕਣਕ ਆਪਣੇ ਪਾਕਿਸਤਾਨ ਦੇ ਅੰਦਰ ਵਿਕ ਰਹੀ ਹੈ ਅੱਜ ਵੀ। ਇਸ ਕਰਕੇ ਵੱਡੀ ਜ਼ਰੂਰਤ ਹੈ ਬੱਚੇ ਬੱਚੇ ਨੂੰ ਜਾਗਣਾ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਦੁਕਾਨਦਾਰਾਂ ਨੂੰ। ਹੁਣ ਵੱਡੇ ਪੱਧਰ ਤੇ ਜਿਹੜਾ ਸੰਗਰੂਰ ਧਰਨਾ ਲੱਗਿਆ ਸੀ 25 ਤਰੀਕ ਨੂੰ, ਮਜ਼ਦੂਰ ਸੰਘਰਸ਼ ਕਮੇਟੀ, ਜਿਹੜੀ ਮਜ਼ਦੂਰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਫੜੇ ਨੇ, ਉਹਦੇ ਹੱਕ 'ਚ ਬਹੁਤ ਵੱਡੇ ਪੱਧਰ ਤੇ ਲੋਕ ਗਏ ਨੇ ਵੀ ਜੇ ਐ ਆਗੂ ਨੂੰ ਫੜਨ ਲੱਗੇ, ਇਹ ਕਿਸਾਨ ਆਗੂ ਨੂੰ ਵੀ ਹੱਥ ਪਾਉਣਗੇ। ਉਹ 'ਚ ਵੱਡੇ ਪੱਧਰ ਤੇ ਸਾਰੇ ਲੋਕ ਇਕੱਠੇ ਹੋਏ ਆ, ਮਜ਼ਦੂਰ, ਕਿਸਾਨ, ਮੁਲਾਜ਼ਮ, ਹਰ ਵਰਗ ਜਾਣੀ ਕਿ ਇੱਕ ਮੰਚ ਤੇ ਇਕੱਠਾ ਸੀ। ਅੱਜ ਪੰਜਾਬ ਇੱਕ ਮੰਚ ਤੇ ਜ਼ਮੀਨਾਂ ਨੂੰ ਲੈ ਕੇ ਉਹ ਕਾਲੇ ਕਾਨੂੰਨਾਂ ਵਾਂਗੂ ਫੇਰ ਇਕੱਠਾ ਹੋਇਆ ਹੈ। ਮੂੰਹ ਤੋੜ ਜਵਾਬ ਦੇਵਾਂਗੇ, ਦੰਦ ਖੱਟੇ ਕਰਾਂਗੇ, ਲੋਹੇ ਦੇ ਦਾਣੇ ਚਬਾਵਾਂਗੇ ਸਰਕਾਰ ਨੂੰ। ਇਸ ਕਰਕੇ ਤੁਹਾਨੂੰ ਇਸ ਰਾਹੀਂ, ਸੋਸ਼ਲ ਮੀਡੀਆ ਰਾਹੀਂ ਸਾਡਾ ਕਹਿਣਾ ਹੈ ਵੀ ਬੱਚਾ ਬੱਚਾ ਜਾਗੋ, ਛੱਡੋ ਖਿਆਲ ਇਹਨਾਂ ਦਾ। ਇਹ ਇਸੇ ਖਿਆਲ 'ਚ ਜਾਣੀ ਕਿ ਤੁਹਾਡੀਆਂ ਜ਼ਮੀਨਾਂ ਖੋਹ ਕੇ ਤੁਹਾਨੂੰ ਘਰੋਂ ਬਾਹਰ ਕੱਢਣਗੇ। ਇਹਨਾਂ ਨੇ ਇਹ ਤੈਅ ਕਰਨਗੇ ਕਿੱਥੇ ਪੈਣਾ, ਕਿੱਥੇ ਰਹਿਣਾ। ਅਸੀਂ ਕਹਿੰਦੇ ਮਕਾਨ ਦੇਵਾਂਗੇ, ਕਿੱਥੇ ਰਹਿਣਾ? ਇਹਨਾਂ ਨੂੰ ਪਿੰਡਾਂ ਚੋਂ ਕੱਢ ਕੇ ਸ਼ਹਿਰੀ ਬਣਾਉਣਾ। ਸ਼ਹਿਰੀ ਕਾਹਦੇ ਵਾਸਤੇ ਬਣਾਉਣਾ? ਸਾਡੀਆਂ ਔਰਤਾਂ ਇਹਨਾਂ ਦੇ ਘਰਾਂ 'ਚ ਪੋਚੇ ਲਾਉਣ ਉਦਯੋਗ ਅਦਾਰਿਆਂ ਦੇ, ਸਾਡੇ ਬੱਚੇ ਇਹਨਾਂ ਦੇ ਕੁੱਤੇ ਸਾਂਭਣ। ਉਹ ਕੁੱਤੇ ਸਾਂਭਣ ਵਾਸਤੇ ਇਹਨਾਂ ਦੀ ਤਿਆਰੀ ਆ ਵੱਡੇ ਪੱਧਰ ਤੇ ਵੀ ਅਸੀਂ ਸ਼ੇਰ ਪਾਲੀਏ, ਕੁੱਤੇ ਪਾਲੀਏ, ਇਹ ਸਾਡੇ ਕੁੱਤੇ ਨਵ੍ਹਾਇਆ ਕਰਨਗੇ। ਸਾਡੀਆਂ ਔਰਤਾਂ ਜੇ ਅਸੀਂ ਨਾ ਜਾਗੇ, ਇਹਨਾਂ ਦੇ ਕੁੱਤੇ ਨਵ੍ਹਾਇਆ ਕਰਨਗੀਆਂ ਕੁੱਤੇ। ਸਾਡੇ ਜਵਾਕ ਭੁੱਖੇ ਮਰਿਆ ਕਰਨਗੇ, ਉਹ ਰੋਟੀ ਵਾਸਤੇ ਇਹਨਾਂ ਦੇ ਕੁੱਤੇ ਨਵ੍ਹਾਉਣ ਜਾਇਆ ਕਰਨਗੀਆਂ। ਇਹ ਪੰਜਾਬ ਦੇ ਲੋਕ ਕਦੇ ਬਰਦਾਸ਼ਤ ਨਹੀਂ ਕਰਨਗੇ, ਇਹਦੇ ਪਿੱਛੇ ਸਿਰ ਦੇਣਗੇ ਵੀ ਤੇ ਲੈਣਗੇ ਵੀ। ਇਸ ਕਰਕੇ ਸੱਜਣੋ, ਵੱਡੇ ਪੱਧਰ ਤੇ ਏਕਤਾ ਕਰਕੇ ਕਿਸਾਨ, ਮਜ਼ਦੂਰ, ਦੁਕਾਨਦਾਰ ਘਰਾਂ ਚੋਂ ਬਾਹਰ ਨਿਕਲੋ, ਆਓ ਪੰਜਾਬ ਦੀ ਰਾਖੀ ਕਰੀਏ, ਪੰਜਾਬ ਨੂੰ ਉਹ ਬਣਾਈਏ ਜਿਹੜਾ ਪਹਿਲਾਂ ਪੰਜਾਬ ਸਾਡੇ ਗੁਰੂ ਸਾਨੂੰ ਸਮਾ ਕੇ ਗਏ ਨੇ, ਉਹਦੀ ਰਾਖੀ ਕਰੀਏ। ਤੁਹਾਡਾ ਸਾਰਿਆਂ ਦਾ ਧੰਨਵਾਦ।
ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਬੱਚਾ ਬੱਚੀ ਝੋਕ ਦਿਆਂਗੇ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਤੇ ਸੈਂਟਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮਾੜੀ ਗੱਡੀ ਕੱਢ ਕੇ ਲਾ ਆਪਾਂ।
ਨਾਰੇ ਲਾਓ।
ਨਾਰੇ ਹੋਰ।
ਇੱਕ ਐਂ ਕਹਿ ਦੋ ਵੀ ਗੱਡੀ ਲਾਈਨ 'ਚ ਚੱਲਣ ਗੱਡੀ।
ਆਹੋ, ਉਹੀ ਕਹਿਣਾ, ਕੋਈ ਗੱਡੀ
ਲਾਈ ਕਾਲੇ।